ਜਲਾਲਾਬਾਦ ਰੋਡ ਤੇ ਲੰਘਦੀਆਂ ਰੇਲਵੇ ਲਾਈਨਾਂ ਤੇ ਅੱਜ ਦੁਪਹਿਰ ਕਰੀਬ 1 ਵਜੇ ਹੋਏ ਦਰਦਨਾਕ ਹਾਦਸੇ ਵਿੱਚ ਰੇਲ ਗੱਡੀ ਹੇਠਾਂ ਆਉਣ ਨਾਲ ਇੱਕ ਮਜ਼ਦੂਰ ਦੀ ਦਰਦਨਾਕ ਮੌਤ ਹੋ ਗਈ, ਜਦਕਿ ਦੂਸਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ, ਜਿਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਰੇਲ ਗੱਡੀ ਹੇਠਾਂ ਆਏ ਦੋਨੋਂ ਵਿਅਕਤੀ ਮਜ਼ਦੂਰੀ ਦਾ ਕੰਮ ਕਰਦੇ ਸਨ ਅਤੇ ਰੇਲ ਲਾਈਨ ਤੇ ਹੀ ਸੋ ਰਹੇ ਸਨ। ਇਸੇ ਦੌਰਾਨ ਕੋਟਕਪੂਰਾ ਵੱਲ ਤੋਂ ਆਈ ਰੇਲ ਗੱਡੀ ਹੇਠਾਂ ਆ ਗਏ ਤੇ ਇੱਕ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਦੂਸਰਾ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਰੇਲ ਗੱਡੀ ਦੀ ਰਫ਼ਤਾਰ ਵੀ ਕਾਫੀ ਤੇਜ਼ ਸੀ। ਉਧਰ ਰੇਲਵੇ ਪੁਲਿਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਹਾਦਸਾ ਅਚਨਚੇਤ ਹੋਇਆ। ਰੇਲਵੇ ਦੀ ਇਨਸਪੈਕਸ਼ਨ ਰੇਲ ਚੈਕਿੰਗ ਵਾਸਤੇ ਆਈ ਸੀ। ਰੇਲਵੇ ਪੁਲ ਦੇ ਥੱਲੇ ਖੜੇ ਮਜ਼ਦੂਰ ਪਤਾ ਨਾ ਲੱਗਣ ਤੇ ਰੇਲ ਗੱਡੀ ਦੇ ਹੇਠਾਂ ਆ ਗਏ। ਫਿਲਹਾਲ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਮੇਰਾ ਨਾਮ ਨਿੱਕਾ ਨਾਮ ਹੈ ਜੀ।
ਇਹ ਕਿਵੇਂ ਹਾਦਸਾ ਹੋਇਆ ਗੱਡੀ ਦਾ?
ਇਹ ਹਾਦਸਾ ਹੋਇਆ ਜੀ, ਇੱਥੇ ਨਾ ਦੋ ਬੰਦੇ ਸੁੱਤੇ ਪਏ ਸੀਗੇ ਤੇ ਇੱਕ ਬਜ਼ੁਰਗ ਸੀਗਾ, ਉਹ ਤਾਂ ਖੜਾ ਹੋ ਗਿਆ ਸੀਗਾ, ਠੀਕ ਆ, ਤੇ ਦੂਸਰਾ ਸ਼ਰਾਬੀ ਸੀਗਾ, ਉਹ ਖਿੱਚਣ ਲੱਗਿਆ ਨਾ ਤੇ ਉਹ ਗੱਡੀ ਬਹੁਤ ਤੇਜ਼ ਸੀ ਤੇ ਗੱਡੀ ਉਹਦੇ ਉੱਤੋਂ ਟੱਪ ਗਈ ਜੀ। ਤੇ ਉਹ ਜਿਹੜਾ ਬੁੱਢਾ ਸੀ ਉਹਦੇ ਫੇਟ ਵੱਜੀ, ਉਹ ਬੁੱਢਾ ਬੇਹੋਸ਼ ਹੋ ਗਿਆ। ਉਹਨੂੰ ਲੈ ਕੇ ਗਏ ਹਸਪਤਾਲ 'ਚ ਜਾ ਕੇ ਜੀ। ਉਹਨੂੰ ਹਸਪਤਾਲ ਲੈ ਗਏ, ਉਹ ਵੀ ਜ਼ਿਆਦਾ ਸੀਰੀਅਸ ਹੈਗਾ ਤੇ ਆ ਇੱਧਰ ਵੱਢਿਆ ਗਿਆ ਜੀ ਇਹਦੇ।
ਗੱਡੀ ਸਪੀਡ ਕਿੰਨੀ ਸੀਗੀ?
ਸਪੀਡ ਬਹੁਤ ਸੀ, ਬਹੁਤ ਜ਼ਿਆਦਾ ਸਪੀਡ ਸੀ, ਘੱਟੋ ਘੱਟ ਜੀ 200।
ਇੱਥੇ ਜਿੰਨੇ ਹੀ ਬੰਦੇ ਖੜਦੇ ਆ, ਕਿਹੜੇ ਕਈ ਕੰਮ ਕਰਦੇ ਸੀ?
ਇਹ ਸਾਰੇ ਲੇਬਰ ਦਾ ਕੰਮ ਕਰਦੇ ਆ ਜੀ।
ਤਾਂ ਤੁਹਾਡਾ ਕੋਈ ਅੱਡਾ ਵੱਡਾ ਕੋਈ ਹੈ ਨਹੀਂ ਕਿ ਇੱਥੇ ਹੀ ਬੈਠਦੇ ਤੁਸੀਂ?
ਇਹੀ ਅੱਡਾ ਜੀ।
ਅੱਡਾ ਤਾਂ ਜੀ ਉਹ ਪਰਲੀ ਸਾਈਡ ਆ, ਵੈਸੇ ਲੈਣਾ ਤੋਂ ਤਾਂ ਸਰ ਬਹੁਤ ਰੋਕਦੇ ਆ ਜੀ, ਪਰ ਇਹ ਫਿਰ ਵੀ ਇਹ ਛਾਂ ਕਰਕੇ ਲਾਈਨਾਂ ਤੇ ਬਹਿ ਜਾਂਦੇ ਆ ਜੀ।
ਲਾਈਨਾਂ ਦੇ ਵਿਚਕਾਰ ਪੁਲਿਸ ਮੁਲਾਜ਼ਮ ਵੀ ਰੋਕਦੇ ਆ। ਇਹ ਪੁਲਿਸ ਮੁਲਾਜ਼ਮ ਵੀ ਆ ਕੇ ਰੋਕਦੇ ਹੈਗੇ ਆ ਜੀ।
ਚਾਰ ਜਣੇ ਫੇਰੀ, ਚਾਰ ਜਣੇ, ਦੋ ਜਣੇ ਫੜ ਕੇ ਖਿੱਚਦੇ ਪਰਲੇ ਪਾਸੇ।
ਜਿਹੜੇ ਦਿਹਾੜੀ
ਦੋਵਾਂ ਦੀ ਬਾਂਹ ਫੜ ਕੇ ਖਿੱਚੀ ਆ ਚਾਰ ਜਣੇ।
ਕਿੰਨੀ ਹੋ ਗੱਡੀ ਦੀ?
ਹਾਂ, ਸਪੀਡ ਬਹੁਤ ਸੀ ਉਹਦੀ, ਹਨੇਰੀ ਸੀ।
ਘੱਟੋ ਘੱਟ 200 ਦੀ ਸਪੀਡ ਤੇ ਸੀਗੀ ਜੀ।
ਉਹ ਜਾਂਦੀ ਨਹੀਂ ਦਿਖਣਾ, ਹਾਰਨ ਵੱਜਿਆ ਕੋਲੇ ਆ ਘਰ ਮਾਰਿਆ।
ਆ ਕੇ ਮੁਲਾਜ਼ਮ ਵੀ ਰੋਕਦੇ ਇਹਨਾਂ ਨੂੰ, ਮੁਲਾਜ਼ਮਾਂ ਦੇ ਵੀ ਨਹੀਂ ਮੰਨਦੇ ਇਹ। ਉਹਨਾਂ ਨੂੰ ਦਿਹਾੜੀਆਂ ਦਾ ਕੰਮ ਵੀ ਖਰਾਬ ਕੀਤਾ ਹਾਂਜੀ।
ਬੰਦਾ ਪਤਾ ਲੱਗਿਆ ਕੌਣ ਸੀਗਾ ਉਹ? ਕੌਣ ਸੀ ਬੰਦਾ ਉਹ?
ਜਿਹੜਾ ਬੰਦਾ ਸੀ, ਦੋਵੇਂ ਧਾਨਕੇ ਦੇ ਸੀਗੇ ਜੀ। ਇੱਕ ਦਾ ਨਾਮ ਰਹਿੰਦਾ ਟਿੱਬੀ ਸਾਹਿਬ ਰੋਡ, ਟਿੱਬੀ ਸਾਹਿਬ ਰੋਡ, ਮਾਤਰਾ ਮਹੱਲਾ ਤੇ ਨਾਗਪਾਲ ਦੀ ਗਲੀ।
ਕੀ ਨਾਂ ਸੀ ਉਹਦਾ?
ਉਹਦਾ ਨਾਮ ਮੋਗਲੀ ਸੀਗਾ ਜੀ ਮੁੰਡੇ ਦਾ।
ਕਿੰਨੇ ਬੱਚੇ ਬੱਚੇ ਸੀ ਉਹਦੇ?
ਮੁੰਡੇ ਦੇ ਬੱਚੇ ਬੱਚੇ ਹੈ ਨਹੀਂ ਸੀ, ਨਾ ਉਹਦਾ ਮਾਂ ਪਿਓ ਸੀਗਾ ਜੀ। ਉਹ ਇੱਥੇ ਬੈਠੇ ਰਹਿੰਦੇ, ਸ਼ਰਾਬ ਪੀਂਦਾ ਸੀ ਬਸ ਜੀ, ਦਾਰੂ ਦੂਰੂ ਪੀ ਕੇ ਨਾ ਤੇ ਜਿਹੜਾ ਦੂਸਰਾ
ਔਰ ਜਿਹੜਾ ਦੂਜਾ ਬੰਦਾ ਜਿਹਦੇ ਫੇਟ ਵੱਜੀ?
ਉਹਦੀ ਲੱਤ ਟੁੱਟੀ ਆ।
ਹੈਗਾ, ਉਹ ਸੁਭਾਸ਼ ਬਸਤੀ ਦਾ ਜੀ, ਮੋੜ ਰੋਡ ਸੁਭਾਸ਼ ਨਗਰ ਬਸਤੀ ਦਾ, ਠੀਕ ਹੈ, 7 ਨੰਬਰ ਗਲੀ 'ਚ, ਤੇ ਉਹਦਾ ਨਾਮ ਸੀਗਾ ਮੋਨਾ ਜੀ। ਉਹ ਬਜ਼ੁਰਗ ਸੀ, ਉਹਦੇ ਸੱਟਾਂ ਵੱਜੀ ਹੈ ਤੇ ਉਹ ਵੀ ਗਿਆ ਜੀ ਹਸਪਤਾਲ 'ਚ, ਉਹ ਦਾਖਲ ਹੋ ਗਿਆ।
ਉਹਨਾਂ ਦੀ ਉਹਦੀ ਲੱਤ
ਉਹ ਬਚਾਉਣ ਦੇ ਚੱਕਰ ਤੇ ਉਹਦਾ ਵੀ ਬੇਹੋਸ਼ ਹੋ ਗਿਆ ਜੀ।
ਇਹ ਦੋ ਆ ਜੀ, ਇੱਕ ਜ਼ਖਮੀ ਆ ਤੇ ਇੱਕ ਦੀ ਮੌਕੇ ਤੇ ਡੈਥ ਹੋ ਗਈ ਆ।
ਇਹ ਕਿੱਥੋਂ ਦੇ ਰਹਿਣ ਵਾਲੇ ਸੀਗੇ ਜੀ?
ਇਹ ਵਾਸੀ ਮੁਕਤਸਰ ਦੇ ਹੀ ਆ।
ਤੇ ਕੀ ਕੰਮਕਾਰ ਕੀ ਕਰਦੇ ਸੀਗੇ ਜੀ?
ਇਹ ਮਿਹਨਤ ਮਜ਼ਦੂਰੀ ਕਰਦੇ ਆ।
ਨਾਮ ਨੂੰ ਪਤਾ ਲੱਗ ਗਿਆ ਪਤਾ ਜੀ ਇਹਨਾਂ ਦਾ?
ਇਹਨਾਂ ਦੇ ਕੋਈ ਦੱਸਦੇ ਵੀ ਇਹਨਾਂ ਦੇ ਵਾਪਸ ਆ ਰਹੇ ਆ ਇਹਨਾਂ ਨੇ। ਇੱਕ ਦੇ ਤਾਂ ਹੈਗੇ ਸੀ ਨਾਲ ਹੀ, ਉਹ ਤਾਂ ਹਸਪਤਾਲ ਲੈ ਗਏ ਸੀ।
ਇਹ ਘਟਨਾ ਹੋਈ ਕਿਵੇਂ ਹੈ ਜੀ?
ਇੱਕ ਅਚਨਚੇਤ ਇਨਸਪੈਕਸ਼ਨ ਲਈ ਇਹਨੇ ਟ੍ਰੇਨ ਆਈ ਸੀਗੀ ਰੇਲਵੇ ਦੀ ਤੇ ਉਹਦੇ ਥੱਲੇ ਇਹਨਾਂ ਨੂੰ ਪਤਾ ਨਹੀਂ ਲੱਗਾ, ਪੁਲ ਥੱਲੇ ਇਹਨਾਂ ਨੇ ਕਿ ਆਪਣੀ ਮਿਹਨਤ ਮਜ਼ਦੂਰੀ ਲਈ ਖੜੇ ਸੀਗੇ ਤੇ ਟ੍ਰੇਨ ਦਾ ਪਤਾ ਨਹੀਂ ਲੱਗਾ, ਅਚਨਚੇਤ ਹੋਇਆ।
ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਬਣਦੀ ਕਾਰਵਾਈ ਜੋ ਬਾਕੀ ਪਰਿਵਾਰ ਆ ਰਹੇ ਉਹਨਾਂ ਨੇ ਕਿ ਜੋ ਬਿਆਨ ਲਿਖਾਉਣਗੇ ਉਸ ਹਿਸਾਬ ਨਾਲ ਕਰਦੇ ਹਾਂ।